ਬੀਤੇ ਦਿਨੀ ਮਾਨਸਾ ਨਗਰ ਕੌਂਸਲ ਦੀਆਂ ਚੋਣਾਂ ਦੌਰਾਨ ਪਏ ਰੇੜਕੇ ਨੂੰ ਲੈ ਕੇ ਅੱਜ ਮਾਨਸਾ ਸ਼ਹਿਰ ਅੰਦਰ ਕਾਂਗਰਸ ਪਾਰਟੀ ਵੱਲੋਂ ਮਾਨਸਾ ਦੇ ਵਿਧਾਇਕ ਵਿਜੈ ਸਿੰਗਲਾ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਆਗੂਆਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਮਨੀ ਚੋਣਾਂ ਤੋਂ ਲੈ ਕੇ ਸਰਪੰਚੀ ਚੋਣਾਂ ਤੇ ਹੁਣ ਨਗਰ ਕੌਂਸਲ ਦੀਆਂ ਚੋਣਾਂ ਵਿੱਚ ਵੀ ਸਰਕਾਰੀ ਤੰਤਰ ਦੀ ਮਦਦ ਨਾਲ ਲੋਕਤੰਤਰ ਦਾ ਘਾਣ ਕਰਦੀ ਆ ਰਹੀ ਹੈ। ਇਸ ਦੀ ਤਾਜ਼ਾ ਮਿਸਾਲ ਲੰਘੇ ਦਿਨ ਮਾਨਸਾ ਵਿੱਚ ਹੋਈਆਂ ਨਗਰ ਕੌਂਸਲ ਦੇ ਪ੍ਰਧਾਨ ਤੇ ਦੂਜੇ ਅਹੁਦੇਦਾਰਾਂ ਦੀ ਚੋਣ ਦੌਰਾਨ ਦੇਖਣ ਨੂੰ ਮਿਲਿਆ। ਦੋਨਾਂ ਆਗੂਆਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਕਿਹਾ ਕਿ ਮੌਜੂਦਾ ਆਪ ਸਰਕਾਰ ਦੌਰਾਨ ਮਾਨਸਾ ਦੀ ਨਗਰ ਕੌਂਸਲ ਦੇ ਤਿੰਨ ਪ੍ਰਧਾਨ ਬਦਲੇ ਜਾ ਚੁੱਕੇ ਹਨ, ਜਿਸ ਦੇ ਕਾਰਨ ਪੂਰਾ ਸ਼ਹਿਰ ਵਿਕਾਸ ਪੱਖੋਂ ਪਛੜ ਗਿਆ ਹੈ। ਇਸ ਤੇ ਕੀ ਕਹਿਣਾ ਹੈ ਸਰਦਾਰ ਬਲਕੌਰ ਸਿੰਘ ਸਿੱਧੂ ਮੂਸੇਵਾਲਾ ਅਤੇ ਕਾਂਗਰਸ ਪ੍ਰਧਾਨ ਮਾਈਕਲ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਹੋਗੇ ਅੱਜ ਜਿਹੜਾ ਪੁਤਲਾ ਫੂਕਿਆ ਗਿਆ ਗਾ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ?
ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਇਸ ਗੱਲ ਦੀ ਔਰ ਸਾਨੂੰ ਵਿਜੇ ਸਿੰਗਲਾ ਤੋਂ ਇਹ ਉਮੀਦ ਨਹੀਂ ਸੀ ਵੀ ਕਿ ਆਪਣੀ ਬਰਾਦਰੀ ਨੂੰ ਵੀ ਨਹੀਂ ਬਖਸ਼ੂਗਾ ਇਹ। ਸੱਤਾ ਦਾ ਨਸ਼ਾ ਇੰਨਾ ਜ਼ਿਆਦਾ ਚੂਰ ਹੋ ਗਏ ਇਹ ਨ- ਨਸ਼ੇ ਦੇ ਵਿੱਚ ਵੀ ਯਾਰ ਇਹ ਵੀ ਨਹੀਂ ਵੇਖ ਰਹੇ ਵੀ ਜਿਹੜੇ ਲੋਕਾਂ ਨੇ ਕੱਲ ਸਾਨੂੰ ਇੰਨਾ ਭਰਪੂਰ ਮਤਦਾਨ ਦਿੱਤਾ, ਅੱਜ ਅਸੀਂ ਉਹਨਾਂ ਲੋਕਾਂ ਦੇ ਖਿਲਾਫ ਪਰਚੇ ਦੇਣ ਲੱਗ ਗਏ। ਪਰਚਾ ਦੇਣ ਵਾਲੀ ਕੀ ਗੱਲ ਸੀ? ਇੱਕ ਤਾਂ ਇੰਨਾ ਜ਼ਿਆਦਾ ਧੱਕਾ ਕੀਤਾ ਇਲੈਕਸ਼ਨ ਦੇ ਵਿੱਚ ਹੀ, ਇੰਨਾ ਜ਼ਿਆਦਾ ਧੱਕਾ ਕੀਤਾ ਵੀ ਸ਼ਰੇਆਮ ਉਹਨਾਂ ਨੂੰ ਅ, ਦੁਰਵਿਹਾਰ ਤਾਂ ਇਹਨਾਂ ਨੇ ਸਗੋਂ ਐਮਸੀ ਸਾਹਿਬਾਨ ਨਾਲ ਕੀਤਾ, ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੇ ਕੀਤਾ ਔਰ ਪਰਚਾ ਦਿੰਦੇ ਨੇ ਨਹੀਂ ਚਾਹੁੰਦੇ। ਤਾਂ ਮੈਂ ਇਹਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਤੇ ਸਰਕਾਰ ਨੂੰ ਅਪੀਲ ਕਰਦਾ ਵੀ ਇਹ ਪਰਚਾ ਜਿੰਨਾ ਛੇਤੀ ਹੋ ਸਕੇ ਇਹਨੂੰ ਰੱਦ ਕਰਨਾ ਚਾਹੀਦਾ।
ਲੋਕ ਸੋਸ਼ਲ ਮੀਡੀਆ ਤੇ ਵੀ ਲਿਖ ਰਿਹਾ ਵੀ ਕੀ ਇਹ ਬਦਲਾਅ ਸੀ, ਇਹ ਪਹਿਲੀ ਵਾਰ ਹੋਇਆਗਾ ਵੀ ਜਿਹੜਾ ਇਸ ਤਰ੍ਹਾਂ ਦੇ ਧੱਕੇਸ਼ਾਹੀ ਹੋਣੀ, ਪਰਚੇ ਹੋਣੇ, ਹੋਰ ਹੋਣਾ।
ਬਿਲਕੁਲ, ਤੁਸੀਂ ਦੇਖ ਲਓ, ਅਹ ਬਲਦੇਵ ਸਰਪੰਚ ਤੇ ਲਾ ਲਓ, ਜਗਦੀਪ ਤੇ ਲਾ ਲਓ, ਅਹ ਸਰਪੰਚਾਂ ਦੇ ਉੱਤੇ ਚੈਨੀਆਂ ਚੋਰੀ ਦੇ ਪਰਚੇ। ਕਿ ਹੁਣ ਸਾਰੇ ਜਿਹੜੇ ਮੋਹਤਬਰ ਬੰਦੇ ਉਹ ਚੋਰੀਆਂ ਕਰਨ ਲੱਗ ਗਏ? ਕੋਈ ਗੱਲ ਸੱਚਾਈ ਦੇ ਥੋੜੀ ਬਹੁਤੀ ਨੇੜੇ ਤਾਂ ਹੋਵੇ। ਪਰੰਤੂ ਅੱਜ ਜਦੋਂ ਕੱਲ ਇੱਕ ਇੰਨੇ ਸ਼ਰੀਫ ਕਾਉਂਸਲਰ ਦੇ ਉੱਤੇ ਵੀ ਪਰਚਾ ਦਿੱਤਾ ਜਾ ਰੱਖਿਆ, ਉਹਦਾ ਕਸੂਰ ਕੀ ਸੀ ਵੀ ਉਹ ਪ੍ਰਧਾਨਗੀ ਦਾ ਉਮੀਦਵਾਰ ਸੀਗਾ। ਤਾਂ ਇਹ ਲੋਕਾਂ ਸਾਨੂੰ ਹੱਕ ਦਿੰਦਾ ਸੰਵਿਧਾਨ, ਤਾਂ ਇਹ ਕੀ ਗਲਤ ਕਰਤਾ ਉਹਨੇ ਇਹੋ ਜਿਹਾ?
ਲੱਗਦਾ ਨਹੀਂ ਇਹ ਜਿਹੜੀ ਰਾਜਨੀਤੀ ਗਲਤ ਪਾਸੇ ਜਾ ਰਹੀ ਹੈ, ਅਜਿਹੇ ਚੀਜ਼ਾਂ ਪਰਚੇ ਦੇਣੇ, ਨਿੱਜੀ ਹੋਣੀ?
ਗਲਤ ਤਾਂ ਜਿੱਦਾਂ ਦਾ ਇਹ ਬਦਲਾਅ ਆਇਆ ਤਾਂ ਉਦਾਂ ਦਾ ਹੀ ਗਲਤ ਹੋਇਆ ਪਿਆ ਸੀ। ਕੋਈ ਇੱਕ ਕੰਮ ਵੀ ਦੇਖ ਲਓ, ਚਾਹੇ ਤੁਸੀਂ ਲੈਂਡ ਪੂਲਿੰਗ ਤੋਂ ਦੇਖ ਲਓ, ਜਿੰਨੇ ਸਰਕਾਰ ਨੇ ਫੈਸਲੇ ਕੀਤੇ, ਕੋਈ ਵੀ ਜਨਤਾ ਦੇ ਜਾਂ ਲੋਕਾਂ ਦੇ ਜਾਂ ਕਿਸਾਨਾਂ ਦੇ ਹਿੱਤ ਦੇ ਵਿੱਚ ਇੱਕ ਵੀ ਫੈਸਲਾ ਨਹੀਂ ਹੈਗਾ। ਤੇ ਆ ਜਿਹੜੀ ਹੁਣ ਇਹਨਾਂ ਨੇ ਇੰਨਾ ਧੱਕਾ ਕਰਨਾ ਤਾਂ ਫਿਰ ਡਿਕਟੇਟਰੀ ਕਰ ਦਿਓ, ਆਪਣਾ ਇੱਕ ਬੰਦਾ ਥਾਪ ਦਿਆ ਕਰੋ। ਕਾਹਨੂੰ ਲੋਕਤੰਤਰ ਦਾ, ਕਾਹਨੂੰ ਲੋਕਾਂ ਨੂੰ ਦਾਰੂਆਂ ਪਿਆਲਿਆਂ ਤੇ ਲੜਾਉਂਦੇ ਹੋ ਤੁਸੀਂ ਇੰਨਾ ਜ਼ਿਆਦਾ? ਜਦੋਂ ਤੁਸੀਂ ਉਸ ਲੋਕਤੰਤਰ ਦਾ ਸਤਿਕਾਰ ਹੀ ਨਹੀਂ ਕਰਨਾ ਤਾਂ ਫਿਰ ਡਿਕਟੇਟਰੀ ਚੱਲ ਪਓ ਵੀ ਅਸੀਂ ਆਪਦੀ ਮਰਜ਼ੀ ਨਾਲ ਥੋਪਾਂਗੇ, ਭਾਈ ਨਹੀਂ ਸੁਣਦੇ ਤੁਹਾਡੀ ਲੋਕਾਂ ਦੀ। ਧੰਨਵਾਦ।
ਕੀ ਕਹਿਣਾ ਚਾਹੋਗੇ?
ਅੱਜ ਜੋ ਪਿਛਲੇ ਦਿਨ ਪਰਸੋਂ ਸਾਡੀ ਚੋਣ ਹੋਈ ਹੈ ਨਗਰ ਕੌਂਸਲ ਦੀ, ਉਹਦੇ ਵਿੱਚ ਸਰਕਾਰ ਕੰਨੀ ਇੱਕ ਧੱਕੇ ਦੇ ਨਾਲ ਸਾਡਾ ਜੇਤੂ ਕੈਂਡੀਡੇਟ, ਜੋ ਕਿ ਸੀਨੀਅਰ ਵਾਈਸ ਪ੍ਰਧਾਨ ਦੀ ਬਾਰਾਂ ਵੋਟਾਂ ਦੇ ਨਾਲ ਜੇਤੂ ਹੋਇਆ ਸੀ, ਉਹਨੂੰ ਹਰਾ ਕੇ ਧੱਕੇ ਦੇ ਨਾਲ ਉਹਨੂੰ ਬਾਹਰ ਕੱਢਿਆ ਗਿਆ। ਉਸ ਤੋਂ ਬਾਅਦ ਰਹਿੰਦੀ ਖੂੰਹਦੀ ਕਸਰ ਐਸਡੀਐਮ ਸਾਹਿਬ ਨੇ ਆਪਦੀ ਪੁਲਿਸ ਤੋਂ ਧੱਕੇ ਦੇ ਨਾਲ ਕਾਰਵਾਈ ਕਰਵਾ ਕੇ ਤੇ ਪਰਚਾ ਦਰਜ ਕੀਤਾ ਗਿਆ ਕੱਲ, ਕਿਉਂਕਿ ਇਹਨਾਂ ਨੂੰ ਐ ਸੀ ਵੀ ਉਹ ਹਾਈ ਕੋਰਟ ਨਾ ਚਲੇ ਜਾਵੇ, ਕਿਉਂਕਿ ਵੀਡੀਓਗ੍ਰਾਫੀ ਹੋਈ ਜਿਹਦੇ ਵਿੱਚ ਸਾਫ਼ ਪਤਾ ਲੱਗਦਾ ਵੀ ਬਾਰਾਂ ਵੋਟਾਂ ਦੇ ਨਾਲ ਨੇਮ ਕੁਮਾਰ ਨੇਮਾ ਜੀ ਸੀਨੀਅਰ ਵਾਈਸ ਪ੍ਰਧਾਨ ਬਣੇ ਸੀ। ਇਹ ਡਰਾਉਣ ਦੇ ਸਾਜ਼ਿਸ਼ ਦੇ ਤਹਿਤ ਉਹਨਾਂ ਨੇ ਪਰਚਾ ਦਿੱਤਾ। ਅੱਜ ਅਸੀਂ ਸਾਰੀ ਸਮੁੱਚੀ ਕਾਂਗਰਸ ਦੀ ਟੀਮ, ਸਾਰੀ ਜ਼ਿਲ੍ਹੇ ਦੀ ਟੀਮ, ਅਸੀਂ ਸਾਰੇ ਲੀਡਰ ਸਾਹਿਬਾਨ ਅਸੀਂ ਅਸੀਂ ਬਾਰਾਂ ਅੱਠ ਚੌਂਕ ਦੇ ਵਿੱਚ ਪੁਤਲਾ ਫੂਕਿਆ ਤੇ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਤਰ੍ਹਾਂ ਦੀ ਗੁੰਡਾਗਰਦੀ ਕਿਤੇ ਆਪਣੇ ਸ਼ਹਿਰ ਦੇ ਵਿੱਚ ਨਾ ਕਦੇ ਹੋਈ ਹੈ ਤੇ ਨਾ ਕਦੇ ਹੋਣੀ ਹੈ। ਬੇਸ਼ੱਕ ਕਿੰਨੇ ਮਰਜ਼ੀ ਸਰਕਾਰਾਂ ਰਹਿ ਗਈਆਂ ਪਹਿਲਾਂ, ਕਾਂਗਰਸ ਦੀ, ਅਕਾਲੀ ਦਲ ਦੀ, ਕਿਸੇ ਦੀ ਵੀ ਸਰਕਾਰ ਰਹੇਗੀ, ਕਦੇ ਇਹੋ ਜਿਹਾ ਧੱਕਾ ਆਪਾਂ ਨੂੰ ਦੇਖਣ ਨੂੰ ਨਾ ਮਿਲਿਆ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਅਸੀਂ ਖਾਸ ਕਰਕੇ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਲੋਕਾਂ ਦੇ ਕੰਮਾਂ ਵਾਸਤੇ ਐਮਐਲਏ ਬਣੇ ਆ, ਆਪਾਂ ਚੰਗੇ ਕੰਮ ਕਰੀਏ। ਖਾਸ ਕਰਕੇ ਜੋ ਪਾਣੀ ਦਾ ਕਰਕੇ ਸਾਰਾ ਸ਼ਹਿਰ ਤੰਗ ਹੈ, ਪਰੇਸ਼ਾਨ ਹੈ, ਬਿਮਾਰੀਆਂ ਲੱਗਣ ਦਾ ਡਰ ਹੋਇਆ ਪਿਆ, ਆਪਾਂ ਉਹਨੂੰ ਹੱਲ ਕਰਾਈਏ, ਨਾ ਕਿ ਆਪਾਂ ਗੰਦੀ ਰਾਜਨੀਤੀ ਤੇ ਉਤਰੀਏ।